ਓਨਟਾਰੀਓ ਦੇ ਪ੍ਰੀਮੀਅਰ ਡੱਗ ਫੋਰਡ ਦੇ ਵੱਲੋਂ ਓਨਟਾਰੀਓ ਦੇ ਵਿੱਚ ਜਲਦੀ ਚੋਣਾਂ ਕਰਵਾਉਣ ਦੀ ਮੰਗ ਕੀਤੀ ਗਈ ਸੀ, ਜਿਸ ਨੂੰ ਕਿ ਸਵੀਕਾਰ ਵੀ ਕਰ ਲਿਆ ਗਿਆ ਹੈ। ਦੱਸ ਦਈਏ ਕਿ ਹੁਣ ਓਨਟਾਰੀਓ ਦੇ ਵਿੱਚ ਸਤਾਈ ਫਰਵਰੀ ਦੋ ਹਜ਼ਾਰ ਪੱਚੀ ਨੂੰ ਓਨਟਾਰੀਓ ਪ੍ਰੋਵਿੰਸ਼ੀਅਲ ਇਲੈਕਸ਼ਨਸ ਹੋਣ ਜਾ ਰਹੀਆਂ ਹਨ, ਜਿਸ ਦੀਆਂ ਤਿਆਰੀਆਂ ਵੀ ਹੁਣੇ ਤੋਂ ਹੀ ਸ਼ੁਰੂ ਕਰ ਦਿੱਤੀਆਂ ਗਈਆਂ ਹਨ। ਪੂਰੇ ਓਨਟਾਰੀਓ ਦੇ ਐਮਪੀਪੀ ਸਾਹਿਬਾਨਾਂ ਦੇ ਵੱਲੋਂ ਆਪਣਾ ਆਪਣਾ ਚੋਣ ਪ੍ਰਚਾਰ ਵੀ ਸ਼ੁਰੂ ਕਰ ਦਿੱਤਾ ਗਿਆ ਹੈ। ਬੀਤੇ ਦਿਨੀ ਹੀ ਬਰੈਂਪਟਨ ਈਸਟ ਤੋਂ ਮੈਂਬਰ ਆਫ ਪ੍ਰੋਵਿੰਸ਼ੀਅਲ ਪਾਰਲੀਮੈਂਟ ਹਰਦੀਪ ਗਰੇਵਾਲ ਦੇ ਵੱਲੋਂ ਆਪਣਾ ਚੋਣ ਪ੍ਰਚਾਰ ਸ਼ੁਰੂ ਕੀਤਾ ਗਿਆ ਅਤੇ ਡੋਰ ਨੋਕਿੰਗ ਦੀ ਵੀ ਸ਼ੁਰੂਆਤ ਕੀਤੀ ਗਈ, ਜਿਸ ਮੌਕੇ ਉਹਨਾਂ ਨੂੰ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਵੀ ਸਾਥ ਮਿਲਿਆ। ਓਨਟਾਰੀਓ ਦੇ ਪ੍ਰੀਮੀਅਰ ਡੱਗ ਫੋਰਡ ਦੇ ਵੱਲੋਂ ਜਲਦੀ ਸੂਬਾਈ ਚੋਣਾਂ ਕਰਵਾਈਆਂ ਜਾ ਰਹੀਆਂ ਹਨ। ਜੂਨ ਦੋ ਹਜ਼ਾਰ ਛੱਬੀ ਵਿੱਚ ਹੋਣ ਦੀ ਬਜਾਏ ਹੁਣ ਚੋਣਾਂ ਸਤਾਈ ਫਰਵਰੀ ਦੋ ਹਜ਼ਾਰ ਪੱਚੀ ਨੂੰ ਹੋ ਰਹੀਆਂ ਹਨ। ਦੱਸ ਦਈਏ ਕਿ ਡੱਗ ਫੋਰਡ ਨੇ ਦੋ ਹਜ਼ਾਰ ਅਠਾਰਾਂ ਵਿੱਚ ਪਹਿਲੀ ਵਾਰ ਪ੍ਰੀਮੀਅਰ ਦੀ ਚੋਣ ਲੜੀ ਸੀ ਅਤੇ ਜਿੱਤ ਪ੍ਰਾਪਤ ਕੀਤੀ ਸੀ। ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੀਆਂ ਓਨਟਾਰੀਓ ਸੂਬਾਈ ਚੋਣਾਂ ਵਿੱਚ ਵੀ ਡੱਗ ਫੋਰਡ ਨੂੰ ਬਹੁਮਤ ਨਾਲ ਜਿੱਤ ਹਾਸਲ ਹੋਈ ਸੀ। ਓਨਟਾਰੀਓ ਪ੍ਰੋਗਰੈਸਿਵ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਦੀ ਸਰਕਾਰ ਵਿੱਚ ਮੌਜੂਦ ਮੈਂਬਰ ਆਫ ਪ੍ਰੋਵਿੰਸ਼ੀਅਲ ਪਾਰਲੀਮੈਂਟਸ ਵੱਲੋਂ ਦੋ ਹਜ਼ਾਰ ਪੱਚੀ ਦੀਆਂ ਚੋਣਾਂ ਲਈ ਆਪਣਾ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਗਿਆ ਹੈ। ਬੀਤੇ ਦਿਨੀ ਬਰੈਂਪਟਨ ਈਸਟ ਤੋਂ ਐਮਪੀਪੀ ਹਰਦੀਪ ਗਰੇਵਾਲ ਵੱਲੋਂ ਚੋਣ ਪ੍ਰਚਾਰ ਦੀ ਸ਼ੁਰੂਆਤ ਕੀਤੀ ਗਈ। ਹਮਦਰਦ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਐਮਪੀਪੀ ਹਰਦੀਪ ਗਰੇਵਾਲ ਨੇ ਦੱਸਿਆ ਕਿ ਕੈਨੇਡਾ ਦੀ ਇਕੋਨੋਮੀ ਨੂੰ ਬਚਾਉਣ ਲਈ, ਨੌਕਰੀਆਂ ਨੂੰ ਤੇ ਕਾਮਿਆਂ ਨੂੰ ਬਚਾਉਣ ਲਈ ਓਨਟਾਰੀਓ ਸੂਬਾਈ ਚੋਣਾਂ ਜਲਦੀ ਕਰਵਾਈਆਂ ਜਾ ਰਹੀਆਂ ਹਨ। ਐਮਪੀਪੀ ਗਰੇਵਾਲ ਨੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਲਗਾਏ ਗਏ ਟੈਰਿਫ ਦੀ ਗੱਲ ਕੀਤੀ ਅਤੇ ਕਿਹਾ ਕਿ ਇਸ ਦਾ ਸਾਡੀ ਇਕੋਨੋਮੀ ਤੇ ਬਹੁਤ ਹੀ ਮਾੜਾ ਪ੍ਰਭਾਵ ਪਵੇਗਾ।
ਤੇ ਅਸੀਂ ਸਾਰਿਆਂ ਨੂੰ ਅਪੀਲ ਕਰ ਰਹੇ ਹਾਂ, on February twenty-seventh, re-elect a Premier Ford majority strong stable government, ਜਿੱਥੇ ਆਪਾਂ ਆਪਣੀ ਇਕਨੋਮੀ ਨੂੰ ਪ੍ਰੋਟੈਕਟ ਕਰ ਸਕੀਏ, ਹਾਰਡ ਵਰਕਿੰਗ ਜੌਬਸ ਨੂੰ ਪ੍ਰੋਟੈਕਟ ਕਰ ਸਕੀਏ, ਆਪਣੇ ਵਰਕਰਸ ਨੂੰ ਪ੍ਰੋਟੈਕਟ ਕਰ ਸਕੀਏ। ਇਹ ਜਿਹੜੀ ਇਲੈਕਸ਼ਨ ਆ, ਇਹ ਸਿਰਫ ਤੋਂ ਸਿਰਫ ਉਹ ਨਹੀਂ ਹੈਗੀ ਵੀ ਆਪਾਂ ਆਪਣੀ ਕਮਿਊਨਿਟੀ ਲਈ ਕਿਹੜੇ ਕੰਮ ਕਰਦੇ ਆ, ਪਰ Ontario and Canada as a whole, ਉਸ ਉਹਦੇ ਵਾਸਤੇ ਆਪਾਂ ਕੀ ਕਰਦੇ ਆ। ਆਪਾਂ ਦੇਖਿਆ ਜਿਹੜੇ ਪ੍ਰੈਜ਼ੀਡੈਂਟ ਟਰੰਪ ਨੇ ਟੈਰਿਫ ਲਾਗੂ ਕੀਤੇ ਨੇ, ਕਿੰਨੀ ਆਪਣੀ ਇਕਨੋਮੀ ਨੂੰ ਹਰਟ ਕਰ ਸਕਦੇ ਆ। ਤਕਰੀਬਨ ਸਾਢੇ ਚਾਰ ਲੱਖ ਜੌਬਸ ਜਿਹੜੇ ਨੇ ਓਨਟਾਰੀਓ ਦੇ ਵਿੱਚ, ਉਹ ਐਟ ਰਿਸਕ ਹੋ ਸਕਦੇ ਨੇ ਇਹਨਾਂ ਟੈਰਿਫਸ ਦੇ ਨਾਲ, ਤੇ ਆਪਾਂ ਨੂੰ ਇੱਕ ਇਕਨੋਮਿਕ ਐਕਸ਼ਨ ਪਲਾਨ ਕ੍ਰੀਏਟ ਕਰਨਾ ਪੈਣਾ ਹੈ ਜਿੱਥੇ ਆਪਾਂ ਇਹਨਾਂ ਜੌਬਸ ਨੂੰ ਵੀ ਪ੍ਰੋਟੈਕਟ ਕਰੀਏ ਤੇ ਓਨਟਾਰੀਓ ਦੀ ਇਕਨੋਮੀ ਨੂੰ ਵੀ ਸਟਰੋਂਗ ਰੱਖੀਏ।
ਐਮਪੀਪੀ ਹਰਦੀਪ ਗਰੇਵਾਲ ਨੇ ਕੈਨੇਡਾ ਤੋਂ ਨਿਰਯਾਤ ਹੁੰਦੇ ਸਮਾਨ ਬਾਰੇ ਗੱਲ ਕਰਦਿਆਂ ਕਿਹਾ ਕਿ ਚੌਦਾਂ ਵੱਖ-ਵੱਖ ਯੂਐਸ ਸਟੇਟਸ ਨੂੰ ਸਮਾਨ ਨਿਰਯਾਤ ਕੀਤਾ ਜਾਂਦਾ ਹੈ ਅਤੇ ਕੈਨੇਡਾ ਨੰਬਰ ਇੱਕ ਟ੍ਰੇਡਿੰਗ ਪਾਰਟਨਰ ਹੈ। ਇਸ ਕਰਕੇ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਦੇ ਹੋਏ ਸਾਨੂੰ ਹੁਣ ਸੰਭਲ ਕੇ ਚੱਲਣ ਦੀ ਲੋੜ ਹੈ। ਉਹਨਾਂ ਕਿਹਾ ਕਿ ਜੇਕਰ ਸਾਡੀ ਸਰਕਾਰ ਜਿੱਤ ਜਾਂਦੀ ਹੈ ਤਾਂ ਪਾਰਲੀਮੈਂਟ ਵਿੱਚ ਵਾਪਸ ਜਾ ਕੇ ਸਾਰੇ ਜ਼ਰੂਰੀ ਕੰਮ ਕਰ ਸਕਾਂਗੇ।
ਰਾਈਟ now ਸਾਡਾ ਨੰਬਰ ਵਨ ਐਕਸਪੋਰਟਸ ਜਿਹੜੇ ਜਾ ਰਹੇ ਨੇ to you fourteen different U S states, ਆਪਾਂ ਉਹਨਾਂ ਦੇ ਨੰਬਰ ਵਨ ਟ੍ਰੇਡਿੰਗ ਪਾਰਟਨਰਸ ਨੇ। ਜਦੋਂ ਆਪਾਂ ਦੇਖਦੇ ਹਾਂ ਆਪਣੇ ਕ੍ਰਿਟੀਕਲ ਮਿਨਰਲਸ ਦੇਖਦੇ ਹਾਂ, ਜਦੋਂ ਆਪਾਂ ਦੇਖਦੇ ਹਾਂ ਵੀ ਆਪਣੀ ਐਨਰਜੀ ਐਕਸਪੋਰਟਸ ਕਿੰਨੇ ਚੱਲਦੇ ਨੇ ਥਰੂ ਇਲੈਕਟ੍ਰਿਸਿਟੀ, ਜਾਂ ਫਿਰ ਆਪਣੇ ਆਟੋ ਮੈਨੂਫੈਕਚਰਿੰਗ ਸੈਕਟਰ ਦੇ ਵਿੱਚ ਆਪਣੀ ਕਿੰਨੀਆਂ ਕਾਰਸ ਸ਼ਿਪ ਹੁੰਦੀਆਂ ਨੇ across the border, we need to protect all of those industries and ensure Ontario stays stable and strong in the coming years. ਇਸ ਕਰਕੇ ਮੈਂ ਸਾਰੀ ਕਮਿਊਨਿਟੀ ਦੀ ਬੇਨਤੀ ਕਰਦਾ ਹਾਂ ਵੀ ਇੱਕ ਵਾਰੀ ਫੇਰ ਸਾਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜੋ, ਤਾਂ ਕਰਕੇ ਆਪਾਂ ਇਹ ਜ਼ਰੂਰੀ ਕੰਮ ਕਰ ਸਕਦੇ ਹਾਂ।
ਅਖੀਰ ਵਿੱਚ ਐਮਪੀਪੀ ਹਰਦੀਪ ਗਰੇਵਾਲ ਨੇ ਪ੍ਰੀਮੀਅਰ ਡਗ ਫੋਰਡ ਦੀ ਸਰਕਾਰ ਵੱਲੋਂ ਬਰੈਂਪਟਨ ਲਈ ਕੀਤੇ ਗਏ ਕੰਮਾਂ ਦੀ ਗੱਲ ਕੀਤੀ ਅਤੇ ਕਿਹਾ ਕਿ ਸਾਡੀ ਸਰਕਾਰ ਵੱਲੋਂ ਹੁਣ ਤੱਕ ਜੋ ਵੀ ਵਾਅਦੇ ਕੀਤੇ ਗਏ ਸਨ, ਉਹਨਾਂ ਨੂੰ ਪੂਰਾ ਕੀਤਾ ਜਾ ਰਿਹਾ ਹੈ, ਜਿਵੇਂ ਕਿ ਬਰੈਂਪਟਨ ਵਿੱਚ ਦੂਜੇ ਹਸਪਤਾਲ ਬਣਨ ਜਾ ਰਿਹਾ ਹੈ ਅਤੇ ਹਾਈਵੇ ਚਾਰ ਸੌ ਤੇਰਾਂ ਅਤੇ ਨਵਾਂ ਮੈਡੀਕਲ ਸਕੂਲ ਜੋ ਕਿ ਗਰਮੀਆਂ ਵਿੱਚ ਸ਼ੁਰੂ ਹੋ ਜਾਵੇਗਾ। ਇਸ ਤੋਂ ਇਲਾਵਾ ਹੁਣ ਅੰਡਰਗਰਾਉਂਡ ਐਲਆਰਟੀ ਸਬਵੇ ਬਣਾਉਣ ਦੇ ਪ੍ਰੋਜੈਕਟ ਦੀ ਵੀ ਸ਼ੁਰੂਆਤ ਕਰ ਦਿੱਤੀ ਗਈ ਹੈ।
Over the last several years, ਜਿੰਨਾ ਸਾਡੀ ਗਵਰਨਮੈਂਟ ਨੇ ਪ੍ਰੀਮੀਅਰ ਫੋਰਡ ਦੀ ਲੀਡਰਸ਼ਿਪ ਦੇ ਨਾਲ ਡਿਲੀਵਰ ਕੀਤਾ ਬਰੈਂਪਟਨ ਵਾਸਤੇ, ਕਿਸੇ ਵੀ ਪ੍ਰੀਵੀਅਸ ਗਵਰਨਮੈਂਟ ਨੇ ਨਹੀਂ ਕੀਤਾ। ਜਦੋਂ ਆਪਾਂ ਗੱਲ ਕਰਦੇ ਹਾਂ ਬਰੈਂਪਟਨ ਦੀ ਸੈਕੰਡ ਹਸਪੀਟਲ ਦੀ, ਮਾਰਚ twenty-eighth ਨੂੰ ਅ, ਜਿਹੜਾ ਸੈਕੰਡ ਹਸਪੀਟਲ ਦੀ ਕੰਸਟਰਕਸ਼ਨ ਆ, ਉਹ ਸ਼ੁਰੂ ਹੋ ਜਾਣੀ ਆ ਤੇ ਉਸ ਦੇ ਨਾਲ ਨਾਲ ਹਾਈਵੇ ਚਾਰ ਸੌ ਤੇਰਾਂ ਦੀ ਕੰਸਟਰਕਸ਼ਨ ਵੀ ਇਸ ਸਮਰ ਸ਼ੁਰੂ ਹੋ ਜਾਣੀ ਆ ਤੇ ਜਿਹੜਾ ਆਪਣਾ ਟੋਰਾਂਟੋ ਮੈਟਰੋਪੋਲੀਟਨ ਮੈਡੀਕਲ ਸਕੂਲ ਆ, ਉਹ ਓਪਨ ਹੋ ਰਿਹਾ this summer, September of twenty twenty-five, ਜਿੱਥੇ ਕਲਾਸਾਂ ਸ਼ੁਰੂ ਹੋ ਜਾਣੀਆਂ ਨੇ। ਸੋ ਜਿਹੜੇ ਸਾਡੇ ਵਾਅਦੇ ਕੀਤੇ ਹੋਏ ਨੇ ਇਹਨਾਂ ਸਾਰੀਆਂ ਪ੍ਰੋਜੈਕਟਾਂ ਦੇ ਉੱਤੇ, ਉਹ ਵੀ ਸਾਰੇ ਪੂਰੇ ਹੋ ਰਹੇ ਨੇ, ਉਹਨਾਂ ਦੀ ਕੰਸਟਰਕਸ਼ਨ ਵੀ ਸਟਾਰਟ ਹੋ ਰਹੀ ਆ। ਤੇ ਕਮਿਊਨਿਟੀ ਅਕਸਰ ਪੁੱਛਦੀ ਆ ਵੀ ਪ੍ਰੋਜੈਕਟਾਂ ਸ਼ੁਰੂ ਕਦੋਂ ਹੋਣੀਆਂ ਨੇ? ਇਸੀ ਸਮਰ ਸ਼ੁਰੂ ਹੋ ਜਾਣੀਆਂ ਨੇ, ਜਦੋਂ ਫਰੀਜ਼ ਟੁੱਟਦੀ ਆ, ਉਹਨਾਂ ਦੀ ਗਰਾਊਂਡ ਬ੍ਰੇਕਿੰਗ ਸ਼ੁਰੂ ਹੋ ਜਾਣੀ ਆ। ਪਲੱਸ ਫੁੱਲੀ ਫੰਡਡ ਪ੍ਰੋਜੈਕਟਸ ਨੇ, ਇਹਨਾਂ ਦੇ ਮਗਰ ਪੈਸੇ ਲਾਏ ਹੋਏ ਨੇ। ਸਾਡੀ ਜਿਹੜੀ ਐਨੂਅਲ ਬਜਟ ਰਿਲੀਜ਼ ਹੁੰਦੀ ਹੈ ਪਾਰਲੀਮੈਂਟ ਦੇ ਵਿੱਚ, ਉਹਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ। It's all documented and we're delivering for Brampton, ਜਿਸ ਦੇ ਨਾਲ ਨਾਲ ਅਸੀਂ ਹੁਣੀ ਰੀਸੈਂਟਲੀ ਅਨਾਉਂਸ ਕੀਤਾ ਆ ਇੱਕ new tunnelled L R T for downtown Brampton, ਜਿਹਨੇ ਆਪਾਂ ਨੂੰ ਮਿਸਿਸਾਗਾ ਤੇ ਨਾਲੇ ਗਾਂਹ ਗੋ ਟ੍ਰਾਂਜ਼ਿਟ ਦੇ ਨਾਲ ਕਨੈਕਟ ਕਰਨਾ ਆ। It's gonna be a huge game changer. ਉੱਥੇ ਨਾਲ ਉਹਦੇ ਨਾਲ ਕੀ ਹੋਣਾ ਹੈ? ਅਸੀਂ ਅਨਲੌਕ ਕਰਾਂਗੇ ਰੈਜ਼ੀਡੈਂਸ਼ੀਅਲ ਡਿਵੈਲਪਮੈਂਟ ਓਪਰਚੁਨਿਟੀਜ਼ ਡਾਊਨਟਾਊਨ ਬਰੈਂਪਟਨ ਦੇ ਵਿੱਚ, ਹੋਰ ਕੌਂਡੋਜ਼ ਬਣਨਗੀਆਂ। ਤੇ ਉਸ ਤੋਂ ਇਲਾਵਾ ਆਪਣੇ ਕਮਿਊਟਰਸ ਦੇ ਲਈ ਬਹੁਤ ਵਧੀਆ ਨਿਊਜ਼ ਆ ਇਹ, ਕਿਉਂਕਿ ਇਹ ਇੱਕ ਤਰ੍ਹਾਂ ਦੀ ਮਿਨੀ ਸਬਵੇ ਬਣ ਰਹੀ ਆ। ਐਲ ਆਰ ਟੀ ਦੇ ਨਾਲ ਕਾਫੀ ਟ੍ਰੈਫਿਕ ਵਧ ਜਾਂਦਾ ਆ, ਪਰ ਇਹ ਅੰਡਰਗਰਾਉਂਡ ਐਲ ਆਰ ਟੀ ਹੋਣੀ ਹੈ, ਜਿਹਦੇ ਨਾਲ ਮੇਨ ਸਟਰੀਟ ਤੇ ਟ੍ਰੈਫਿਕ ਨਹੀਂ ਰੁਕੂਗਾ, ਪਲੱਸ ਟ੍ਰਾਂਜ਼ਿਟ ਕਮਿਊਟਰਸ ਨੂੰ ਵੀ ਉਹ ਆਪਸ਼ਨਸ ਮਿਲਣਗੀਆਂ।
ਐਮਪੀਪੀ ਹਰਦੀਪ ਗਰੇਵਾਲ ਨਾਲ ਵਲੰਟੀਅਰਸ ਦੀ ਟੀਮ ਵੀ ਮੌਜੂਦ ਸੀ ਅਤੇ ਨਾਲ ਹੀ ਜਦੋਂ ਡੋਰ ਨੋਕਿੰਗ ਕੀਤੀ ਜਾ ਰਹੀ ਸੀ, ਉਸ ਸਮੇਂ ਪ੍ਰੀਮੀਅਰ ਡਗ ਫੋਰਡ ਖੁਦ ਵੀ ਪਹੁੰਚੇ ਅਤੇ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਹਰਦੀਪ ਗਰੇਵਾਲ ਨੂੰ ਫਿਰ ਤੋਂ ਵੋਟ ਪਾ ਕੇ ਜਿਤਾਇਆ ਜਾਵੇ ਤਾਂ ਜੋ ਅਸੀਂ ਓਨਟਾਰੀਓ ਦੇ ਕਾਰੋਬਾਰਾਂ ਨੂੰ ਸੰਭਾਲ ਸਕੀਏ।
Want to thank all our volunteers here. The message is very clear to the people of Ontario. We're going to protect the people, we're going to protect the businesses, and protect the community. There's only one team that can do that, and that's the P C Party. Hardeep is an absolute champion. Please, I'm asking you, get out there and support Hardeep to have a very strong voice for Brampton East right here in Brampton.
Bureau report, Hamdard T V.